ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ history ਸਮੈਸਟਰ ਫੋਰਥ ਦੇ ਲਈ ਹਿਸਟਰੀ ਦੇ ਜਿਹੜੇ ਕਿ ਨੈਕਸਟ ਸ਼ਾਰਟ ਕੁਐਸਚਨਸ ਅਪਲੋਡ ਕਰ ਰਹੇ ਹਾਂ। ਪਹਿਲਾਂ ਆਪਾਂ ਨੇ ਫਸਟ, ਸੈਕੰਡ, ਥਰਡ ਚੈਪਟਰ ਦੀ ਅਪਲੋਡ ਕਰਤੀ, ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਚੈਪਟਰ ਲੈ ਕੇ ਆਏ ਹਾਂ। ਹਾਂਜੀ, ਜਿਹੜੇ ਜਿਹੜੇ ਪ੍ਰੀ ਪਹਿਲਾਂ ਪ੍ਰੀਵੀਅਸ ਐਗਜ਼ਾਮ 'ਚ ਆਏ ਹੋਣ, ਤੁਸੀਂ ਉਹ ਵਾਲੇ ਕੁਐਸਚਨ ਚੰਗੇ ਢੰਗ ਨਾਲ ਯਾਦ ਕਰ ਲੈਣੇ, ਬਾਕੀ ਜਸਟ ਇੱਕ ਰੀਡਿੰਗ ਕਰ ਲੈਣੀ ਆ। ਅਠਾਰ੍ਹਵੀਂ ਸਦੀ ਵਿੱਚ ਸਿੱਖ ਸੰਘਰਸ਼। ਬੰਦਾ ਸਿੰਘ ਬਹਾਦਰ। ਬੰਦਾ ਸਿੰਘ ਬਹਾਦਰ ਦਾ ਬਚਪਨ ਦਾ ਕੀ ਨਾਂ ਸੀ ਤੇ ਉਹਦਾ ਜਨਮ ਕਿੱਥੇ ਹੋਇਆ? ਬਚਪਨ ਦਾ ਨਾਂ ਸੀ ਲਛਮਣ ਦੇਵ ਤੇ ਜਨਮ ਰਜੌਰੀ, ਜ਼ਿਲ੍ਹਾ ਪੁੰਛ ਦੇ ਵਿੱਚ ਹੋਇਆ। ਜਨਮ ਕਦੋਂ ਹੋਇਆ? ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਦੇ ਵਿੱਚ। ਤੇ ਬਚਪਨ ਦਾ ਨਾਂ ਕੀ ਸੀ? ਲਛਮਣ ਦੇਵ। ਤੇ ਜਨਮ ਕਦੋਂ ਹੋਇਆ, ਇਹ ਰਿਪੀਟ ਹੋ ਗਿਆ ਕੁਐਸਚਨ। ਮੁੱਢਲਾ ਨਾਂ ਸੀ ਲਛਮਣ ਦੇਵ ਤੇ ਜਦੋਂ ਵੈਰਾਗ ਧਾਰਨ ਕਰ ਲਿਆ, ਫਿਰ ਮਾਧੋ ਦਾਸ ਨਾਮ ਰੱਖ ਲਿਆ। ਬੰਦਾ ਬਹਾਦਰ ਵੈਰਾਗੀ ਕਿਉਂ ਬਣਦਾ? ਕਿਉਂਕਿ ਉਹਨੇ ਇੱਕ ਸ਼ੀਰ ਹਿਰਨੀ ਨੂੰ ਮਾਰਤਾ ਸੀ ਜੋ ਗਰਭ ਗਰਭਵਤੀ ਸੀ ਤੇ ਉਸਦੇ ਅੱਖਾਂ ਦੇ ਸਾਹਮਣੇ ਕਾਫੀ ਦੇਰ ਤੱਕ ਉਹ ਤੜਫਦੀ ਰਹੀ ਤੇ ਜਿਸ ਦੇ ਨਾਲ ਉਸਦੇ ਮਨ ਉੱਤੇ ਬਹੁਤ ਡੂੰਘਾ ਅਸਰ ਹੋਇਆ ਤੇ ਵੈਰਾਗੀ ਬਣ ਗਿਆ। ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਦੋਂ ਤੇ ਕਿੱਥੇ ਮਿਲਦਾ? ਗੁਰੂ ਗੋਬਿੰਦ ਸਿੰਘ ਜੀ ਨੂੰ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ ਨੰਦੇੜ ਸਾਹਿਬ ਵਿਖੇ ਮਿਲਦਾ। ਤੇ ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਨੂੰ ਕਦੋਂ, ਇਹ ਫਿਰ ਤੋਂ ਰਿਪੀਟ ਹੋ ਗਿਆ, ਤੇ ਗੁਰੂ ਜੀ ਨੇ ਉਹਨੂੰ ਕੀ ਨਾਂ ਦਿੱਤਾ ਸੀ? ਬੰਦਾ ਸਿੰਘ ਬਹਾਦਰ। ਬੰਦਾ ਸਿੰਘ ਬਹਾਦਰ ਦੇ ਪੰਜਾਬ ਆਉਣ ਦਾ ਕੀ ਉਦੇਸ਼ ਸੀ? ਮੁਗਲਾਂ ਦੇ ਅੱਤਿਆਚਾਰਾਂ ਦਾ ਬਦਲਾ ਲੈਣਾ। ਸੈਨਿਕ ਕਾਰਨਾਮੇ ਦੀ ਸ਼ੁਰੂਆਤ ਕਦੋਂ ਹੁੰਦੀ ਹੈ? ਸਤਾਰਾਂ ਸੌ ਨੌ ਈਸਵੀ ਦੇ ਵਿੱਚ ਸੋਨੀਪਤ ਤੋਂ। ਤੇ ਬੰਦਾ ਸਿੰਘ ਬਹਾਦਰ ਦੀ ਪਹਿਲੀ ਜਿਹੜੀ ਜਿੱਤ ਸੀ, ਉਹ ਸੀ ਸਮਾਣੇ ਦੀ ਜਿੱਤ। ਸਭ ਤੋਂ ਮਹੱਤਵਪੂਰਨ ਜਿੱਤ ਸਰਹੰਦ ਦੀ ਜਿੱਤ ਤੇ ਆਖਰੀ ਲੜਾਈ ਸੀ ਜਿਹਦੇ ਵਿੱਚੋਂ ਹਾਰ ਗਏ ਸੀ, ਉਹ ਸੀ ਗੁਰਦਾਸ ਨਗਰ ਦੀ ਲੜਾਈ। ਬੰਦਾ ਬਹਾਦਰ ਦੇ ਚਾਰ ਪ੍ਰਸਿੱਧ ਲੜਾਈਆਂ: ਸਢੌਰਾ, ਸਰਹੰਦ, ਜਲੰਧਰ, ਰੋਪੜ, ਗੁਰਦਾਸ ਨਗਰ। ਬੰਦਾ ਸਿੰਘ ਬਹਾਦਰ ਸਮਾਣੇ 'ਤੇ ਕਦੋਂ ਹਮਲਾ ਕਰਦਾ? ਸਤਾਰਾਂ ਸੌ ਨੌ ਈਸਵੀ ਦੇ ਵਿੱਚ। ਕਿਉਂ ਕੀਤਾ ਗਿਆ ਸੀ? ਕਿਉਂਕਿ ਇੱਥੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਵਾਲਾ ਜਲਾਦ ਸੀ ਜਲਾਲੁਦੀਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਨ ਵਾਲੇ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਇੱਥੋਂ ਦੇ ਸੀ। ਅੱਗੇ ਹੈਗਾ, ਬੰਦਾ ਸਿੰਘ ਬਹਾਦਰ ਨੇ ਸਢੌਰਾ 'ਤੇ ਹਮਲਾ ਕਿਉਂ ਕੀਤਾ? ਸਢੌਰਾ 'ਤੇ ਹਮਲਾ ਇਸ ਲਈ ਕੀਤਾ ਸੀ ਕਿਉਂਕਿ ਇੱਥੋਂ ਦਾ ਸ਼ਾਸਕ ਉਸਮਾਨ ਖਾਂ ਆਪਣੇ ਅੱਤਿਆਚਾਰਾਂ ਦੇ ਕਾਰਨ ਬਹੁਤ ਬਦਨਾਮ ਸੀ। ਇਸ ਤੋਂ ਇਲਾਵਾ ਉਹਨੇ ਪੀਰ ਬੁੱਧੂ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹਨੇ ਭੰਗਾਣੀ ਦੀ ਲੜਾਈ ਦੇ ਵਿੱਚ ਸਹਾਇਤਾ ਦਿੱਤੀ ਸੀ, ਉਹਨੂੰ ਮਰਵਾ ਦਿੱਤਾ ਸੀ। ਸਢੌਰਾ ਦਾ ਨਾਂ ਕਤਲ ਗਲੀ ਕਿਉਂ ਕਤਲਗੜ੍ਹੀ ਕਿਉਂ ਪੈ ਗਿਆ? ਕਿਉਂਕਿ ਬੰਦਾ ਸਿੰਘ ਬਹਾਦਰ ਨੇ ਇੱਥੇ ਹਜ਼ਾਰਾਂ ਮੁਸਲਮਾਨਾਂ ਨੂੰ ਕਤਲ ਕਰਤਾ ਸੀ। ਤੇ ਬੰਦਾ ਸਿੰਘ ਬਹਾਦਰ ਦੀ ਜਿੱਤ ਸਤਾਰਾਂ ਸੌ ਨੌ ਈਸਵੀ ਦੇ ਵਿੱਚ ਹੁੰਦੀ ਆ। ਬੰਦਾ ਸਿੰਘ ਬਹਾਦਰ ਨੇ ਸਰਹੰਦ 'ਤੇ ਹਮਲਾ ਕਿਉਂ ਕੀਤਾ ਸੀ? ਕਿਉਂਕਿ ਸਰਹੰਦ ਦਾ ਫੌਜਦਾਰ ਵਜ਼ੀਰ ਸਿੱਖਾਂ ਦਾ ਕੱਟੜ ਦੁਸ਼ਮਣ ਸੀ ਤੇ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਜਿੰਦਾ ਚਿਣਵਾਤਾ ਸੀ। ਪਹਿਲੀ ਮਹੱਤਵਪੂਰਨ ਜਿੱਤ ਆਪਾਂ ਨੇ ਦੱਸਤਾ, ਸਤਾਰਾਂ ਸੌ ਦਸ ਈਸਵੀ ਵਿੱਚ ਹੁੰਦੀ ਹੈ ਸਰਹੰਦ ਦੀ ਲੜਾਈ, ਚੱਪੜ ਚਿੜੀ ਦੀ ਲੜਾਈ।
ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਦੇ ਵਿੱਚ, ਤੇ ਸਰਹੰਦ ਦਾ ਫੌਜਦਾਰ ਵਜ਼ੀਰ ਖਾਂ ਹਾਰ ਗਿਆ ਸੀ। ਬੰਦਾ ਸਿੰਘ ਬਹਾਦਰ ਦੇ ਸਰਹੰਦ ਹਮਲੇ ਸਮੇਂ ਉੱਥੋਂ ਦਾ ਫੌਜਦਾਰ ਸੀ ਵਜ਼ੀਰ ਖਾਂ। ਵਜ਼ੀਰ ਖਾਂ ਕੌਣ ਸੀ? ਸਰਹੰਦ ਦਾ ਫੌਜਦਾਰ ਸੀ ਤੇ ਬੰਦਾ ਸਿੰਘ ਬਹਾਦਰ ਉਸ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲੈਣਾ ਚਾਹੁੰਦਾ ਸੀ। ਅੱਗੇ ਹੈਗਾ, ਬੰਦਾ ਸਿੰਘ ਬਹਾਦਰ ਨੇ ਕਦੋਂ ਤੇ ਕਿਸ ਸਥਾਨ ਕਿਸ ਥਾਂ 'ਤੇ ਸਰਹੰਦ ਦੇ ਫੌਜਦਾਰ ਨੂੰ ਹਰਾਇਆ ਸੀ? ਚੱਪੜ ਚਿੜੀ ਨਾਮੀ ਸਥਾਨ 'ਤੇ। ਅੱਗੇ ਹੈਗਾ, ਕਿਸ ਸ਼ਹਿਰ ਨੂੰ ਖਾਲਸੇ ਦੁਆਰਾ ਗੁਰਮਾਰੀ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਸੀ? ਤਾਂ ਸਰਹੰਦ ਸ਼ਹਿਰ ਨੂੰ ਗੁਰਮਾਰੀ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਸੀ। ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਕਿੱਥੇ ਸਥਾਪਿਤ ਕੀਤੀ? ਉਸਦਾ ਕੀ ਨਾਂ ਰੱਖਿਆ? ਰਾਜਧਾਨੀ ਮੁਖਲਿਸਪੁਰ ਵਿਖੇ ਸਥਾਪਿਤ ਕੀਤੀ, ਉਸਦਾ ਨਾਂ ਰੋਗ ਲੋਹਗੜ੍ਹ ਰੱਖਿਆ। ਬੰਦਾ ਸਿੰਘ ਬਹਾਦਰ ਨੇ ਕਿਸ ਰਾਜ ਦੀ ਰਾਜਕੁਮਾਰੀ ਨਾਲ ਵਿਆਹ ਕੀਤਾ ਸੀ? ਚੰਬਾ ਦੀ ਰਾਜਕੁਮਾਰੀ ਨਾਲ ਵਿਆਹ ਕੀਤਾ ਸੀ। ਉਸਦੇ ਪੁੱਤਰ ਨਾਂ ਸੀ ਅਜੇ ਸਿੰਘ। ਅੰਤਿਮ ਲੜਾਈ ਇਹ ਵੀ ਤੁਹਾਨੂੰ ਦੱਸਦਾ, ਗੁਰਦਾਸ ਨਗਰ ਦੀ ਸਤਾਰਾਂ ਸੌ ਪੰਦਰਾਂ 'ਚ ਹੁੰਦੀ ਆ ਤੇ ਬੰਦਾ ਬਹਾਦਰ ਦੀ ਸ਼ਹੀਦੀ ਸਤਾਰਾਂ ਸੌ ਸੋਲਾਂ 'ਚ ਹੁੰਦੀ ਆ। ਮੁਗਲ ਸੈਨਾ ਸੈਨਾਪਤੀ ਸੀ ਅਬਦੁਲ ਸਮਦ ਖਾਨ। ਇਹ ਫਿਰ ਤੋਂ ਰਿਪੀਟ ਹੋ ਗਿਆ। ਕਿਸ ਮੁਗਲ ਬਾਦਸ਼ਾਹ ਦੇ ਹੁਕਮ ਨਾਲ ਲਾਹੌਰ ਦੇ ਗਵਰਨਰ ਨੇ ਬੰਦਾ ਸਿੰਘ ਬਹਾਦਰ ਨੂੰ ਅਖੀਰ ਦੇ ਵਿੱਚ ਹਰਾਇਆ ਸੀ? ਤਾਂ ਅਬਦੁਲ ਸਮਦ ਖਾਨ ਦੇ। ਫਰੁਖਸੀਅਰ ਦੇ ਫਰਮਾਨ ਤੇ ਅਬਦੁਲ ਸਮਦ ਖਾਨ ਨੇ, ਜਿਹੜਾ ਲਾਹੌਰ ਦਾ ਗਵਰਨਰ ਸੀ। ਗੁਰਦਾਸ ਸਤਾਰਾਂ ਸੌ ਪੰਦਰਾਂ ਵੀ ਹੋ ਗਿਆ। ਗੁਰਦਾਸ ਨਗਰ ਪੰਜਾਬ ਵਿੱਚ ਗੁਰਦਾਸਪੁਰ ਤੋਂ ਛੇ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਆ। ਕਦੋਂ ਤੇ ਕਿੱਥੇ ਕਿਸ ਨੇ ਗ੍ਰਿਫਤਾਰ ਕੀਤਾ ਸੀ? ਸੱਤ ਸਤੰ ਦਸੰਬਰ ਸਤਾਰਾਂ ਸੌ ਪੰਦਰਾਂ ਈਸਵੀ ਨੂੰ ਗੁਰਦਾਸ ਨਗਰ ਤੋਂ ਅਬਦੁਲ ਸਮਦ ਖਾਨ ਨੇ। ਬੰਦਾ ਸਿੰਘ ਬਹਾਦਰ ਨੂੰ ਕਦੋਂ ਤੇ ਕਿੱਥੇ ਸ਼ਹੀਦ ਕੀਤਾ ਗਿਆ ਸੀ? ਨੌ ਜੂਨ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਦੇ ਵਿੱਚ। ਇਹ ਫਿਰ ਤੋਂ ਰਿਪੀਟ ਹੋ ਗਿਆ, ਫਰੁਖਸੀਅਰ ਦੇ ਫਰਮਾਨ ਤੇ, ਫਿਰ ਤੋਂ ਰਿਪੀਟ। ਆਰੰਭਿਕ ਸਫਲਤਾ ਦਾ ਕਾਰਨ ਕੀ ਸੀ? ਮੁਗਲਾਂ ਦੇ ਘੋਰ ਅੱਤਿਆਚਾਰ ਕੇ ਅੱਤਿਆਚਾਰਾਂ ਕਾਰਨ ਪੰਜਾਬ ਦੇ ਲੋਕ ਬੰਦਾ ਸਿੰਘ ਬਹਾਦਰ ਦੇ ਝੰਡੇ ਅਧੀਨ ਇਕੱਠੇ ਹੋ ਗਏ ਤੇ ਬੰਦਾ ਸਿੰਘ ਬਹਾਦਰ ਨੇ ਆਪਣੇ ਅਧੀਨ ਪ੍ਰਦੇਸ਼ਾਂ ਵਿੱਚ ਚੰਗਾ ਸ਼ਾਸਨ ਪ੍ਰਬੰਧ ਲਾਗੂ ਕੀਤਾ। ਅਸਫਲਤਾ ਦੇ ਕਾਰਨ ਬੰਦਾ ਸਿੰਘ ਬਹਾਦਰ ਦੇ ਸਾਧਨ ਮੁਗਲਾਂ ਦੇ ਮੁਕਾਬਲੇ ਸੀਮਤ ਸੀ ਤੇ ਬੰਦਾ ਸਿੰਘ ਬਹਾਦਰ ਤੇ ਵਿਨੋਦ ਸਿੰਘ ਵਿਚਾਲੇ ਮਤਭੇਦ ਪੈਦਾ ਹੋ ਗਏ ਸੀ। ਬੰਦਾ ਸਿੰਘ ਬਹਾਦਰ ਦੇ ਦੋ ਮਹੱਤਵਪੂਰਨ ਪ੍ਰਸ਼ਾਸਨਿਕ ਸੁਧਾਰ: ਜ਼ਿਮੀਂਦਾਰ ਪ੍ਰਥਾ ਨੂੰ ਸਮਾਪਤ ਕੀਤਾ ਅਤੇ ਗਰੀਬਾਂ ਨੂੰ ਉੱਚ ਨੌਕਰੀਆਂ ਨਿਯੁਕਤ ਕੀਤਾ। ਬੰਦਾ ਸਿੰਘ ਬਹਾਦਰ ਨੇ ਕਿਸ ਨਾਂ ਦੇ ਸਿੱਕੇ ਜਾਰੀ ਕੀਤੇ ਸੀ? ਨਾਨਕਸ਼ਾਹੀ ਤੇ ਗੋਬਿੰਦ ਸ਼ਾਹੀ। ਤੇ ਕਿਹੜੀ ਲਿਪੀ ਦੇ ਅੱਖਰ ਅੰਕਿਤ ਕੀਤੇ ਇਹਨਾਂ ਸਿੱਕਿਆਂ ਉੱਤੇ? ਫਾਰਸੀ। ਬੰਦਾ ਸਿੰਘ ਬਹਾਦਰ ਦੇ ਸਮਕਾਲੀਨ ਮੁਗਲ ਬਾਦਸ਼ਾਹ ਦਾ ਨਾਂ ਸੀ ਬਹਾਦਰ ਸ਼ਾਹ, ਜਹਾਂਦਰ ਸ਼ਾਹ ਤੇ ਫਰੁਖਸੀਅਰ। ਤੱਤ ਖਾਲਸਾ ਤੋਂ ਕੀ ਭਾਵ ਆ? ਤੇ ਬੰਦਾਈ ਖਾਲਸਾ। ਬੰਦਾਈ ਖਾਲਸਾ ਵਾਲੇ ਬੰਦਾ ਸਿੰਘ ਬਹਾਦਰ ਨੂੰ ਆਪਣਾ ਬੰਦਾ ਸਿੰਘ ਬਹਾਦਰ ਦੇ ਸਿਧਾਂਤਾਂ ਵਿੱਚ ਵਿਸ਼ਵਾਸ ਰੱਖਦੇ ਸੀ। ਤੱਤ ਖਾਲਸਾ ਵਾਲੇ ਗੁਰੂ ਗੋਬਿੰਦ ਸਿੰਘ ਜੀ ਦੇ।
ਹਾਂਜੀ, ਅੱਗੇ ਹੈਗਾ ਸਿੱਖ ਮਿਸਲਾਂ। ਮਿਸਲ ਸ਼ਬਦ ਤੋਂ ਕੀ ਭਾਵ ਹੈ? ਮਿਸਲਾਂ ਦਾ ਕਾਲ। ਮਿਸਲ ਅਰਬੀ ਭਾਸ਼ਾ ਸ਼ਬਦ ਹੈ ਜਿਸ ਦਾ ਅਰਥ ਹੈ ਬਰਾਬਰ, ਤੇ ਇਸ ਦਾ ਕਾਲ ਅਠਾਰ੍ਹਵੀਂ ਸਦੀ ਦਾ ਸੀ। ਮਿਸਲ ਸ਼ਬਦ ਦਾ ਸ਼ਬਦੀ ਅਰਥ ਬਰਾਬਰ, ਇਹ ਰਿਪੀਟ ਹੋ ਗਿਆ। ਬਾਰਾਂ ਮਿਸਲਾਂ ਸੀ, ਅਠਾਰ੍ਹਵੀਂ ਸਦੀ ਵਿੱਚ ਕਾਇਮ ਹੁੰਦੀਆਂ ਨੇ ਤੇ ਮਿਸਲਾਂ ਦੀ ਕੁੱਲ ਸੰਖਿਆ ਬਾਰਾਂ। ਤਿੰਨ ਪ੍ਰਮੁੱਖ ਮਿਸਲਾਂ: ਆਹਲੂਵਾਲੀਆ ਮਿਸਲ, ਰਾਮਗੜ੍ਹੀਆ ਮਿਸਲ, ਸ਼ੁਕਰਚੱਕੀਆ ਮਿਸਲ। ਦੋ ਮੁੱਖ ਦੋ ਸਿੱਖ ਮਿਸਲਾਂ ਤੇ ਉਹਨਾਂ ਦਾ ਮੁਖੀਆ ਨਾਂ: ਫੈਜ਼ਲਪੁਰੀਆ ਮਿਸਲ ਤੇ ਆਹਲੂਵਾਲੀਆ ਮਿਸਲ। ਫੈਜ਼ਲਪੁਰੀਆ ਮਿਸਲ ਦੇ ਮੁਖੀ ਨਵਾਬ ਕਪੂਰ ਸਿੰਘ ਤੇ ਆਹਲੂਵਾਲੀਆ ਮਿਸਲ ਦੇ ਮੁਖੀ ਜੱਸਾ ਸਿੰਘ ਆਹਲੂਵਾਲੀਆ। ਨਵਾਬ ਫੈਜ਼ਲਪੁਰੀਆ ਮਿਸਲ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਸੀ? ਸਿੰਘਪੁਰੀਆ ਮਿਸਲ ਦੇ ਨਾਲ, ਤੇ ਸਭ ਤੋਂ ਪਹਿਲਾਂ ਕਾਇਮ ਹੋਣ ਵਾਲੀ ਮਿਸਲ ਸੀ। ਨਵਾਬ ਕਪੂਰ ਸਿੰਘ ਕੌਣ ਸੀ? ਫੈਜ਼ਲਪੁਰੀਆ ਮਿਸਲ ਦੇ ਮੋਢੀ ਸੀ। ਸਤਾਰਾਂ ਸੌ ਚੌਂਤੀ ਈਸਵੀ ਵਿੱਚ ਬੁੱਢਾ ਦਲ ਦੇ ਤਰੁਣਾ ਦੀ ਸਥਾਪਨਾ ਕੀਤੀ ਹੈ ਨਵਾਬ ਕਪੂਰ ਸਿੰਘ ਨੇ। ਸਤਾਰਾਂ ਸੌ ਅਠਤਾਲੀ ਈਸਵੀ ਦਲ ਖਾਲਸਾ ਦੀ। ਆਹਲੂਵਾਲੀਆ ਮਿਸਲ ਦਾ ਸੰਸਥਾਪਕ ਜੱਸਾ ਸਿੰਘ ਸੀ ਤੇ ਇਸ ਦਾ ਸੰਬੰਧ ਲਾਹੌਰ ਦੇ ਨੇੜੇ ਸਥਿਤ ਪਿੰਡ ਆਲੂ ਨਾਲ ਸੀ, ਜਿਸ ਕਰਕੇ ਇਸ ਮਿਸਲ ਦਾ ਨਾਂ ਆਹਲੂਵਾਲੀ ਪੈ ਗਿਆ। ਤੇ ਆਹਲੂਵਾਲੀ ਮਿਸਲ ਦਾ ਸਭ ਤੋਂ ਯੋਗ ਆਗੂ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਰਾਜਧਾਨੀ ਸੀ ਕਪੂਰਥਲਾ। ਜੱਸਾ ਸਿੰਘ ਆਹਲੂਵਾਲੀਆ ਆਹਲੂਵਾਲੀਆ ਮਿਸਲ ਦਾ ਮੋਢੀ ਸੀ ਤੇ ਸਤਾਰਾਂ ਸੌ ਅਠਤਾਲੀ ਵਿੱਚ ਦਲ ਖਾਲਸਾ ਸਰਵਉੱਚ ਸੈਨਾਪਤੀ ਨਿਯੁਕਤ ਹੋਇਆ। ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ ਸਰਹੰਦ ਤੇ ਕਬਜ਼ਾ ਕੀਤਾ। ਕਪੂਰਥਲਾ ਰਿਆਸਤ ਦਾ ਮੋਢੀ ਜੱਸਾ ਸਿੰਘ ਆਹਲੂਵਾਲੀਆ। ਇਸ ਰਿਆਸਤ ਦੇ ਤਿੰਨ ਹੋਰ ਸ਼ਾਸਕ ਸਰਦਾਰ ਭਾਗ ਸਿੰਘ, ਫਤਿਹ ਸਿੰਘ, ਨਿਹਾਲ ਸਿੰਘ। ਜੱਸਾ ਸਿੰਘ ਆਹਲੂਵਾਲੀਆ ਦਾ ਨਾਂ ਕਿਉਂ ਪ੍ਰਸਿੱਧ ਹੈ? ਸਤਾਰਾਂ ਸੌ ਅਠਤਾਲੀ 'ਚ ਦਲ ਖਾਲਸਾ ਦਾ ਸਰਵਉੱਚ ਸੈਨਾਪਤੀ ਨਿਯੁਕਤ ਕੀਤਾ ਗਿਆ। ਸਤਾਰਾਂ ਸੌ ਇਕਾਹਠ ਈਸਵੀ 'ਚ ਲਾਹੌਰ ਤੇ ਕਬਜ਼ਾ ਕਰ ਲਿਆ। ਰਾਮਗੜ੍ਹੀਆ ਮਿਸਲ ਦਾ ਮੋਢੀ ਖੁਸ਼ਹਾਲ ਸਿੰਘ ਤੇ ਇਸ ਮਿਸਲ ਦੀ ਰਾਜਧਾਨੀ ਸ਼੍ਰੀ ਹਰਗੋਬਿੰਦਪੁਰ। ਰਾਮਗੜ੍ਹੀਆ ਮਿਸਲ ਦਾ ਇਹ ਨਾਂ ਕਿਵੇਂ ਪੈ ਗਿਆ? ਅੰਮ੍ਰਿਤਸਰ ਸਥਿਤ ਰਾਮ ਰਾਮ ਰੌਣੀ ਕਿਲ੍ਹੇ ਦਾ ਰਾਮਗੜ੍ਹ ਰੱਖ ਰੱਖਣ ਤੇ ਪਿਆ। ਇਸ ਮਿਸਲ ਸਭ ਤੋਂ ਸ਼ਕਤੀਸ਼ਾਲੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸੀ। ਇਹਦੇ ਸਫਲਤਾ ਜਿਸ ਉਹਨਾਂ ਨੇ ਰਾਮਗੜ੍ਹੀਆ ਮਿਸਲ ਦਾ ਖੂਬ ਵਿਕਾਸ ਕੀਤਾ ਤੇ ਉਹਨਾਂ ਨੇ ਸ਼੍ਰੀ ਹਰਗੋਬਿੰਦਪੁਰ ਨੂੰ ਰਾਮਗੜ੍ਹੀਆ ਮਿਸਲ ਦੀ ਰਾਜਧਾਨੀ ਬਣਾਇਆ। ਭੰਗੀ ਮਿਸਲ ਦਾ ਸੰਸਥਾਪਕ ਸੱਜਾ ਸਿੰਘ ਸੀ। ਇਸ ਮਿਸਲ ਦਾ ਨਾਂ ਕਿਉਂ ਪਿਆ? ਇਹ ਕਿਉਂਕਿ ਇਸ ਮਿਸਲ ਦੇ ਨੇਤਾਵਾਂ ਨੂੰ ਭੰਗ ਪੀਣ ਦੀ ਬਹੁਤ ਆਦਤ ਸੀ। ਭੰਗੀ ਰਿਪੀਟ ਹੋ ਗਿਆ। ਸ਼ੁੱਕਰਚੱਕੀਆ ਮਿਸਲ ਦਾ ਮੋਢੀ ਚੜ੍ਹਤ ਸਿੰਘ ਸੀ ਤੇ ਇਸ ਮਿਸਲ ਦੀ ਰਾਜਧਾਨੀ ਗੁਜਰਾਂਵਾਲਾ। ਤਿੰਨ ਨੇਤਾ ਚੜ੍ਹਤ ਸਿੰਘ, ਮਹਾਂ ਸਿੰਘ, ਰਣਜੀਤ ਸਿੰਘ। ਚੜ੍ਹਤ ਸਿੰਘ ਸ਼ੁੱਕਰਚੱਕੀਆ ਮਿਸਲ ਦਾ ਮੋਢੀ ਸੀ। ਸਤਾਰਾਂ ਸੌ ਬਾਹਠ ਈਸਵੀ 'ਚ ਅਹਿਮਦ ਸ਼ਾਹ ਅਬਦਾਲੀ ਨੂੰ ਲੁੱਟ ਲਿਆ ਸੀ ਉਹਨੇ ਤੇ ਸ਼ੁੱਕਰਚੱਕੀਆ ਮਿਸਲ ਦਾ ਖੂਬ ਵਿਸਥਾਰ ਕੀਤਾ। ਮਹਾਂ ਸਿੰਘ ਮਹਾਂ ਸਿੰਘ ਸਤਾਰਾਂ ਸੌ ਚੁਹੱਤਰ ਈਸਵੀ ਸ਼ੁੱਕਰਚੱਕੀਆ ਮਿਸਲ ਦਾ ਨੇਤਾ ਬਣਿਆ ਤੇ ਸਤਾਰਾਂ ਸੌ ਬਾਨਵੇਂ ਈਸਵੀ ਤੱਕ ਸ਼ਾਸਨ ਕੀਤਾ। ਉਸ ਦੇ ਅਧੀਨ ਸ਼ੁੱਕਰਚੱਕੀਆ ਮਿਸਲ ਦਾ ਕਾਫੀ ਵਿਸਥਾਰ ਹੋਇਆ। ਕਨ੍ਹਈਆ ਮਿਸਲ ਦਾ ਮੋਢੀ ਜੈ ਸਿੰਘ ਸੀ ਤੇ ਕਿਸ ਇਸ ਮਿਸਲ ਅਧੀਨ ਦੇ ਦੋ ਕਿਸ ਦੋ ਪ੍ਰਦੇਸ਼ ਮੁਕੇਰੀਆ ਤੇ ਪਠਾਨਕੋਟ।
ਫੁਲਕੀਆ ਮਿਸਲ ਦਾ ਮੋਢੀ ਸੀ ਚੌਧਰੀ ਫੂਲ ਸਿੰਘ। ਇਸ ਮਿਸਲ ਦਾ ਪੰਜਾਬ ਦੇ ਪਟਿਆਲਾ, ਨਾਭਾ, ਜੀਂਦ ਦੇ ਪ੍ਰਦੇਸ਼ਾਂ 'ਤੇ ਸ਼ਾਸਨ ਸੀ। ਆਲਾ ਸਿੰਘ ਕੌਣ ਸੀ? ਪਟਿਆਲਾ ਵਿੱਚ ਫੁਲਕੀਆ ਮਿਸਲ ਦਾ ਸੰਸਥਾਪਕ। ਸਤਾਰਾਂ ਸੌ ਚੌਂਹਠ ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਰਹੰਦ ਦਾ ਸੂਬੇਦਾਰ ਨਿਯੁਕਤ ਕੀਤਾ ਤੇ ਉਸਨੇ ਬਰਨਾਲਾ ਨੂੰ ਆਪਣੀ ਰਾਜਧਾਨੀ ਬਣਾਇਆ। ਪਟਿਆਲਾ ਰਿਆਸਤ ਦਾ ਮੋਢੀ ਬਾਬਾ ਆਲਾ ਸਿੰਘ ਸੀ, ਰਾਜਧਾਨੀ ਸੀ ਬਰਨਾਲਾ। ਨਿਸ਼ਾਨ ਵਾਲੀ ਮਿਸਲ ਦਾ ਮੋਢੀ ਸੰਗਤ ਸਿੰਘ ਸੀ। ਇਸ ਮਿਸਲ ਦਾ ਨਾਂ ਉਸਦੇ ਪ੍ਰਸਿੱਧ ਆਗੂ ਦਲ ਖਾਲਸਾ ਦਾ ਝੰਡਾ ਜਾਂ ਨਿਸ਼ਾਨ ਚੱਕ ਚੁੱਕ ਕੇ ਚੱਲਣ ਕਾਰਨ ਪਿਆ ਗਿਆ ਨਾਮ। ਡੱਲੇ ਵਾਲੇ ਗੁਲਾਬ ਸਿੰਘ ਤੇ ਤਾਰਾ ਸਿੰਘ ਘੇਬਾ ਪ੍ਰਸਿੱਧ ਸੀ। ਸ਼ਹੀਦ ਮਿਸਲ ਦਾ ਸੰਸਥਾਪਕ ਸੁੱਧਾ ਸਿੰਘ ਸੀ। ਇਸ ਮਿਸਲ ਦੇ ਆਗੂਆਂ ਦੁਆਰਾ ਦਿੱਤੀਆਂ ਗਈਆਂ ਸ਼ਹੀਦੀਆਂ ਕਾਰਨ ਇਸ ਮਿਸਲ ਦਾ ਨਾਂ ਪੈ ਗਿਆ ਸੀ। ਕਰੋੜ ਸਿੰਘੀਆਂ ਮਿਸਲ ਦਾ ਕਰੋੜਾ ਸਿੰਘ ਸੀ ਤੇ ਇਸ ਮਿਸਲ ਨੂੰ ਪੰਜ ਗੜ੍ਹੀਆਂ ਮਿਸਲ ਵੀ ਕਿਹਾ ਜਾਂਦਾ ਸੀ। ਸਿੱਖ ਮਿਸਲਾਂ ਦੇ ਪ੍ਰਸ਼ਾਸਨ ਦੀਆਂ ਵਿਸ਼ੇਸ਼ਤਾਵਾਂ। ਹਰੇਕ ਮਿਸਲ ਦੇ ਮੁਖੀ ਨੂੰ ਸਰਦਾਰ ਕਿਹਾ ਜਾਂਦਾ ਸੀ। ਸਿੱਖ ਮਿਸਲਾਂ ਦੇ ਸਰਦਾਰ ਆਪਣੀ ਪਰਜਾ ਨਾਲ ਬਹੁਤ ਪਿਆਰ ਕਰਦੇ ਸੀ। ਸਿੱਖ ਮਿਸਲਾਂ ਦੇ ਆਰਥਿਕ ਪ੍ਰਬੰਧ ਦੀਆਂ ਕੋਈ ਦੋ ਵਿਸ਼ੇਸ਼ਤਾਵਾਂ। ਮਿਸਲਾਂ ਸਮੇਂ ਆਮਦਨੀ ਦਾ ਮੁੱਖ ਸੋਮਾ ਭੂਮੀ ਦਾ ਲਗਾਨ ਸੀ। ਪਿੰਡਾਂ ਦੇ ਲੋਕ ਆਪਣੀ ਰੱਖਿਆ ਲਈ ਮਿਸਲਾਂ ਨੂੰ ਰਾਖੀ ਕਰ ਰਾਖੀ ਕਰ ਦਿੰਦੇ ਸੀ। ਸ਼ੁਕਰਾਨਾ ਤੇ ਜੁਰਮਾਨਾ। ਸ਼ੁਕਰਾਨਾ ਉਸ ਧਨ ਤੋਂ ਹੈ ਜੋ ਮੁਕੱਦਮਾ ਜਿੱਤਣ ਵਾਲੀ ਪਾਰਟੀ ਮਿਸਲ ਨੂੰ ਦਿੰਦੀ ਸੀ ਸਰਦਾਰ ਨੂੰ। ਜੁਰਮਾਨਾ ਅਪਰਾਧੀਆਂ 'ਤੇ ਲਗਾਇਆ ਜਾਂਦਾ ਸੀ। ਮਿਸਲ ਕਾਲ ਦੇ ਨਿਆਂ ਪ੍ਰਬੰਧ ਦੀਆਂ ਵਿਸ਼ੇਸ਼ਤਾਵਾਂ। ਕਾਨੂੰਨ ਲਿਖਤੀ ਨਹੀਂ ਸਨ ਤੇ ਅਪਰਾਧੀਆਂ ਨੂੰ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ ਸੀ। ਮਿਸਲ ਦੇ ਸੈਨਿਕ ਪ੍ਰਬੰਧ ਦੀਆਂ ਵਿਸ਼ੇਸ਼ਤਾਵਾਂ। ਘੋੜਸਵਾਰ ਸੈਨਾ ਮਿਸਲ ਦੇ ਸਭ ਤੋਂ ਮਹੱਤਵਪੂਰਨ ਅੰਗ ਸੀ। ਮਿਸਲ ਸੈਨਿਕ ਛਾਪਾਮਾਰ ਜਾਂ ਗੁਰੀਲਾ ਢੰਗ ਨਾਲ ਆਪਣੇ ਦੁਸ਼ਮਣ ਦਾ ਮੁਕਾਬਲਾ ਕਰਦੇ ਸੀ। ਰਾਖੀ ਰਾਖੀ ਪ੍ਰਣਾਲੀ ਅਧੀਨ ਆਉਣ ਵਾਲੇ ਪਿੰਡਾਂ ਨੂੰ ਸਿੱਖ ਵਿਦੇਸ਼ੀ ਹਮਲਾਵਰ ਅਤੇ ਸਰਕਾਰੀ ਕਰਮਚਾਰੀਆਂ ਦੁਆਰਾ ਦਿੱਤੇ ਜਾਣ ਵਾਲੀ ਲੁੱਟ ਖਸੁੱਟ ਤੋਂ ਬਚਾਉਂਦੇ ਸੀ। ਪੰਜਵਾਂ ਹਿੱਸਾ ਹੁੰਦਾ ਸੀ ਉਪਜ ਦਾ। ਅਠਾਰ੍ਹਵੀਂ ਸਦੀ ਵਿੱਚ ਚੱਲੀ ਹੈ ਇਹ। ਰਾਖੀ ਪ੍ਰਣਾਲੀ ਦਾ ਮਹੱਤਵ ਕੀ ਸੀ? ਪੰਜਾਬ ਵਿੱਚ ਸ਼ਾਂਤੀ ਦੀ ਸਥਾਪਨਾ, ਲੋਕਾਂ ਨੂੰ ਵਿਦੇਸ਼ੀ ਹਮਲਾਵਰਾਂ ਦੀ ਲੁੱਟ ਖੋ ਖੌਫ ਦਾ ਲੁੱਟ ਮਾਰ ਦਾ ਖੌਫ ਨਾ ਰਿਹਾ, ਡਰ ਨਾ ਰਿਹਾ। ਦਲ ਖਾਲਸੇ ਦੀ ਉਤਪੱਤੀ ਦੇ ਦੋ ਮੁੱਖ ਕਾਰਨ ਕਿਹੜੇ ਕਿਹੜੇ ਨੇ? ਬੰਦਾ ਸਿੰਘ ਬਹਾਦਰ ਸ਼ਹੀਦ ਤੋਂ ਬਾਅਦ ਸਿੱਖਾਂ ਉੱਤੇ ਮੁਗਲਾਂ ਦੇ ਅੱਤਿਆਚਾਰ ਬਹੁਤ ਵੱਧ ਗਏ ਸੀ। ਸਿੱਖ ਆਪਣੀ ਸ਼ਕਤੀ ਨੂੰ ਸੰਗਠਿਤ ਕਰਨਾ ਚਾਹੁੰਦੇ ਸੀ। ਬੁੱਢਾ ਦਲ ਵਿੱਚ ਕਿਹੜੇ ਸਿੱਖਾਂ ਨੂੰ ਸ਼ਾਮਲ ਕੀਤਾ ਜਾਂਦਾ ਸੀ ਤੇ ਇਸ ਦਲ ਦਾ ਨੇਤਾ ਕੌਣ ਸੀ? ਚਾਲੀ ਸਾਲ ਤੋਂ ਵੱਧ ਉਮਰ ਦੇ। ਇਸ ਦਾ ਨੇਤਾ ਨਵਾਬ ਫੂਲ ਸਿੰਘ ਸੀ। ਇਸ ਦਲ ਦਾ ਮੁੱਖ ਕੰਮ ਸਿੱਖਾਂ ਦੇ ਪਵਿੱਤਰ ਸਥਾਨਾਂ ਦੀ ਦੇਖਭਾਲ ਕਰਨਾ ਤੇ ਸਿੱਖ ਧਰਮ ਦਾ ਪ੍ਰਚਾਰ ਕਰਨਾ। ਤਰੂਣਾ ਦਲ ਵਿੱਚ ਚਾਲੀ ਸਾਲ ਤੋਂ ਘੱਟ ਉਮਰ ਦੇ ਸੀ। ਇਹਨਾਂ ਦਾ ਕੰਮ ਸੀ ਦੁਸ਼ਮਣਾਂ ਦਾ ਮੁਕਾਬਲਾ ਕਰਨਾ। ਦਲ ਖਾਲਸੇ ਦੀ ਸਥਾਪਨਾ ਕਦੋਂ ਕੀਤੀ ਗਈ? ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਈਸਵੀ ਨੂੰ ਅੰਮ੍ਰਿਤਸਰ ਦੇ ਵਿੱਚ, ਤੇ ਇਸ ਦੀ ਸਥਾਪਨਾ ਸਤਾਰਾਂ ਸੌ ਅਠਤਾਲੀ ਈਸਵੀ 'ਚ ਨਵਾਬ ਕਪੂਰ ਸਿੰਘ ਦੁਆਰਾ ਕੀਤੀ ਗਈ। ਅੱਗੇ ਹੈਗਾ, ਦਲ ਖਾਲਸਾ ਤੋਂ ਕੀ ਭਾਵ ਹੈ? ਇਸ ਦੀ ਸਥਾਪਨਾ ਕਦੋਂ ਤੇ ਕਿਸ ਨੇ ਕੀਤੀ? ਸਿੱਖਾਂ ਦੇ ਸੈਨਿਕ ਸੰਗਠਨ ਤੋਂ। ਇਸ ਦੀ ਸਥਾਪਨਾ ਸਤਾਰਾਂ ਸੌ ਅਠਤਾਲੀ ਈਸਵੀ 'ਚ ਨਵਾਬ ਕਪੂਰ ਸਿੰਘ ਦੁਆਰਾ ਕੀਤੀ ਗਈ।
ਅੱਗੇ ਹੈਗਾ ਸੈਨ ਦਲ ਖਾਲਸਾ ਤੋਂ ਭਾਵ ਸੈਨਿਕ ਸੰਗਠਨ ਤੋਂ ਆ। ਸਤਾਰਾਂ ਸੌ ਅਠਤਾਲੀ 'ਚ ਨਵਾਬ ਕਪੂਰ ਸਿੰਘ ਦੁਆਰਾ ਕੀਤੀ ਗਈ। ਬਾਰਾਂ ਜਥੇ ਸੀ। ਪ੍ਰਸਿੱਧ ਜਥੇ ਆਹਲੂਵਾਲੀਆ ਜਥਾ, ਸ਼ੁਕਰਚੱਕੀਆ ਜਥਾ, ਰਾਮਗੜ੍ਹੀਆ ਜਥਾ। ਬਾਰਾਂ ਜਥੇ। ਜੱਸਾ ਸਿੰਘ ਆਹਲੂਵਾਲੀਆ ਦਾ ਮੁਖੀ ਸੀ ਦਲ ਖਾਲਸਾ ਦਾ। ਪ੍ਰਧਾਨ ਸੀ ਜੱਸਾ ਸਿੰਘ ਆਹਲੂਵਾਲੀਆ। ਸਤਾਰਾਂ ਸੌ ਅਠਤਾਲੀ 'ਚ ਬਣਿਆ। ਸ਼ੁਰੂ ਵਿੱਚ ਇਹਦੇ ਬਾਰਾਂ ਜਥੇ ਸੀ। ਪਹਿਲਾ ਮੁੱਖ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ। ਖਾਲਸਾ ਨੇ ਸੁਲਤਾਨ ਉਲ ਕੌਮ ਦੀ ਪਦਵੀ ਨਾਲ ਸਨਮਾਨਿਤ ਕੀਤਾ ਗਿਆ। ਸੁਲਤਾਨ ਉਲ ਕੌਮ ਤੋਂ ਭਾਵ ਆ ਸਾਰੀ ਕੌਮ ਦਾ ਬਾਦਸ਼ਾਹ। ਇਸ ਨੂੰ ਸਭ ਤੋਂ ਪਹਿਲਾਂ ਸਿੱਖਾਂ ਦੇ ਨੇਤਾ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਤਾ ਗਿਆ ਸੀ। ਦਲ ਖਾਲਸਾ ਦੇ ਮੈਂਬਰ ਬਣਨ ਲਈ ਕਿਹੜੇ ਜ਼ਰੂਰੀ ਨਿਯਮ ਹੁੰਦੇ ਨੇ? ਗੁਰੂ ਗੋਬਿੰਦ ਸਿੰਘ ਜੀ ਦੇ ਅਸੂਲਾਂ ਵਿੱਚ ਵਿਸ਼ਵਾਸ ਰੱਖਦਾ ਹੋਵੇ। ਸਰਬੱਤ ਖਾਲਸਾ ਤੋਂ ਕੀ ਭਾਵ ਹੈ? ਇਸ ਸਭਾਵਾਂ ਕਦੋਂ ਤੇ ਕਿੱਥੇ ਬੁਲਾਈਆਂ ਜਾਂਦੀਆਂ? ਸਰਬੱਤ ਖਾਲਸਾ ਤੋਂ ਭਾਵ ਸਮੁੱਚੀ ਸਿੱਖ ਸੰਗਤ ਤੋਂ, ਤੇ ਇਸ ਦੇ ਸਭਾਵਾਂ ਦੀਵਾਲੀ ਤੇ ਵਿਸਾਖੀ ਦੇ ਮੌਕੇ ਤੇ ਅੰਮ੍ਰਿਤਸਰ ਦੇ ਵਿੱਚ। ਦਲ ਖਾਲਸਾ ਸੈਨਿਕ ਪ੍ਰਣਾਲੀ ਦੇ ਵਿਸ਼ੇਸ਼ਤਾਵਾਂ। ਦਲ ਖਾਲਸਾ ਘੋੜਸਵਾਰ ਸੈਨਾ ਦਾ ਸਭ ਤੋਂ ਮਹੱਤਵਪੂਰਨ ਅੰਗ ਸੀ। ਸਿੱਖ ਸੈਨਿਕ ਆਪਣੇ ਦੁਸ਼ਮਣਾਂ ਦਾ ਮੁਕਾਬਲਾ ਛਾਪਾਮਾਰ ਯੁੱਧ ਰਾਹੀਂ ਕਰਦੇ ਸੀ। ਸਿੱਟੇ ਕੀ ਨਿਕਲੇ? ਇਸ ਨੇ ਸਿੱਖਾਂ ਦੀ ਖਿਲਰੀ ਹੋਈ ਸ਼ਕਤੀ ਨੂੰ ਏਕਤਾ ਦੇ ਸੂਤਰ ਵਿੱਚ ਬੰਨ੍ਹਿਆ। ਪੰਜਾਬ ਵਿੱਚ ਸਿੱਖ ਆਪਣੀ ਸੁਤੰਤਰ ਮਿਸਲਾਂ ਸਥਾਪਿਤ ਕਰਨ ਵਿੱਚ ਸਫਲ ਹੋਏ। ਗੁਰਮਤਾ ਤੋਂ ਕੀ ਭਾਵ ਆ? ਗੁਰਮਤਾ ਤੋਂ ਭਾਵ ਉਸ ਮਤੇ ਤੋਂ ਹੈ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਰਬੱਤ ਖਾਲਸੇ ਰਾਹੀਂ ਪਾਸ ਕੀਤਾ ਜਾਂਦਾ ਸੀ। ਇਸ ਗੁਰਮਤੇ ਦੀ ਸਾਰੇ ਸਿੰਘ ਪਾਲਣਾ ਕਰਦੇ ਸੀ। ਗੁਰਮਤਾ ਦੇ ਕਾਰਜ। ਗੁਰਮਤਾ ਵਿੱਚ ਦਲ ਖਾਲਸਾ ਦੇ ਆਗੂ ਦੀ ਚੋਣ ਕੀਤੀ ਜਾਂਦੀ ਸੀ। ਸਿੱਖਾਂ ਦੇ ਦੁਸ਼ਮਣਾਂ ਵਿਰੁੱਧ ਸੈਨਿਕ ਕਾਰਵਾਈ ਦੀ ਯੋਜਨਾ ਬਣਾਈ ਜਾਂਦੀ ਸੀ। ਸਰਬੱਤ ਖਾਲਸਾ ਤੋਂ ਕੀ ਭਾਵ ਹੈ? ਇਸ ਦੀਆਂ ਸਭਾਵਾਂ ਕਦੋਂ ਤੇ ਕਿੱਥੇ ਬੁਲਾਈਆਂ ਜਾਂਦੀਆਂ ਸੀ? ਸਰਬੱਤ ਖਾਲਸਾ ਤੋਂ ਭਾਵ ਸਮੂਹ ਸਿੱਖ ਸੰਮੇਲਨ ਤੋਂ ਆ। ਸਰਬੱਤ ਖਾਲਸਾ ਦਾ ਸੰਮੇਲਨ ਸਾਲ ਵਿੱਚ ਦੋ ਵਾਰੀ ਦੀਵਾਲੀ ਤੇ ਵਿਸਾਖੀ ਦੇ ਮੌਕੇ ਤੇ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤਸਰ ਵਿਖੇ ਬੁਲਾਇਆ ਜਾਂਦਾ ਸੀ। ਸਰਬੱਤ ਖਾਲਸਾ ਦੇ ਦੋ ਮਹੱਤਵਪੂਰਨ ਕਾਰਜ: ਸਿੱਖ ਧਰਮ ਦੇ ਪ੍ਰਚਾਰ ਲਈ ਪ੍ਰਬੰਧ ਕਰਨਾ, ਸਿੱਖ ਪੰਥ ਦੇ ਮਸਲਿਆਂ ਨੂੰ ਸੁਲਝਾਉਣਾ। ਅੱਗੇ ਹੈਗਾ ਮਹਾਰਾਜਾ ਰਣਜੀਤ ਸਿੰਘ ਵਾਲਾ ਚੈਪਟਰ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਤੇ ਕਿੱਥੇ ਹੁੰਦਾ? ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਗੁੱਜਰਾਂਵਾਲਾ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਦੇ ਮਾਤਾ ਪਿਤਾ, ਪਿਤਾ ਦਾ ਮਾਤਾ ਨਾਂ ਸੀ ਰਾਜ ਕੌਰ, ਪਿਤਾ ਨਾਂ ਸੀ ਮਹਾਂ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਪਿਤਾ ਕੌਣ ਸੀ? ਦੀ ਮੌਤ ਕਿਸ ਵਰ੍ਹੇ ਹੋਈ? ਤਾਂ ਰਣਜੀਤ ਸਿੰਘ ਦਾ ਪਿਤਾ ਮਹਾਂ ਸਿੰਘ ਸੀ, ਉਸ ਦੀ ਮੌਤ ਸਤਾਰਾਂ ਸੌ ਬਾਨਵੇਂ ਈਸਵੀ ਵਿੱਚ ਹੋਈ। ਰਾਜ ਕੌਰ ਕੌਣ ਸੀ? ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਸੀ, ਫੁਲਕੇ ਮਿਸਲ ਨਾਲ ਸੰਬੰਧਿਤ। ਮਹਾਰਾਜਾ ਰਣਜੀਤ ਸਿੰਘ ਦਾ ਸੰਬੰਧ ਕਿਸ ਮਿਸਲ ਨਾਲ ਸੀ ਤੇ ਇਹਦੀ ਰਾਜਧਾਨੀ? ਸ਼ੁਕਰਚੱਕੀਆ ਮਿਸਲ ਨਾਲ ਸੀ, ਇਸ ਦੀ ਰਾਜਧਾਨੀ ਸੀ ਗੁੱਜਰਾਂਵਾਲਾ। ਮਹਾਰਾਜਾ ਰਣਜੀਤ ਸਿੰਘ ਕਦੋਂ ਰਾਜਗੱਦੀ ਤੇ ਬੈਠੇ ਤੇ ਉਸ ਵੇਲੇ ਉਸ ਦੀ ਉਮਰ ਕਿੰਨੀ ਸੀ? ਸਤਾਰਾਂ ਸੌ ਬਾਨਵੇਂ 'ਚ ਗੱਦੀ ਤੇ ਬੈਠੇ, ਬਾਰਾਂ ਵਰ੍ਹਿਆਂ ਦੀ ਉਮਰ ਸੀ। ਪਹਿਲਾ ਵਿਆਹ ਕਿਸ ਨਾਲ ਹੋਇਆ? ਕਨ੍ਹਈਆ ਮਿਸਲ ਦੀ ਮਹਿਤਾਬ ਕੌਰ ਨਾਲ ਸਤਾਰਾਂ ਸੌ ਛਿਆਨਵੇਂ 'ਚ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਕਿਸ ਮਿਸਲ ਨਾਲ ਸੰਬੰਧਿਤ ਸੀ? ਸ਼ੁਕਰਚੱਕੀਆ ਮਿਸਲ ਨਾਲ। ਰਣਜੀਤ ਸਿੰਘ ਦੀ ਸੱਸ ਦਾ ਨਾਂ ਕੀ ਸੀ? ਸਦਾ ਕੌਰ। ਤੇ ਮਹਾਰਾਜਾ ਨੇ ਉਸ ਨੂੰ ਅਠਾਰਾਂ ਸੌ ਇਕਿਆਸੀ ਈਸਵੀ ਵਿੱਚ ਗ੍ਰਿਫਤਾਰ ਕੀਤਾ ਸੀ।
ਉਸ ਔਰਤ ਦਾ ਨਾਮ ਦੱਸੋ ਜਿਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਮੁੱਢਲੇ ਰਾਜਨੀਤਿਕ ਜੀਵਨ ਵਿੱਚ ਬਹੁਮੁੱਲਾ ਯੋਗਦਾਨ ਪਾਇਆ। ਉਸ ਦਾ ਸੰਬੰਧ ਕਿਸ ਮਿਸਲ ਨਾਲ ਸੀ? ਉਸ ਔਰਤ ਦਾ ਨਾਂ ਸੀ ਸਦਾ ਕੌਰ, ਜਿਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਮੁੱਢਲੇ ਜੀਵਨ ਵਿੱਚ ਬਹੁਮੁੱਲਾ ਯੋਗਦਾਨ ਪਾਇਆ ਅਤੇ ਉਸ ਦਾ ਸੰਬੰਧ ਸੀ ਕਨ੍ਹਈਆ ਮਿਸਲ ਨਾਲ। ਮਹਾਰਾਜਾ ਰਣਜੀਤ ਸਿੰਘ ਦੇ ਮੁੱਢਲੇ ਰਾਜਨੀਤਿਕ ਜੀਵਨ ਵਿੱਚ ਕਿਹੜੇ ਤਿੰਨ ਵਿਅਕਤੀਆਂ ਦਾ ਬਹੁਤ ਪ੍ਰਭਾਵ ਸੀ? ਰਾਜ ਕੌਰ, ਦੀਵਾਨ ਲਖਪਤ ਰਾਏ ਤੇ ਸਦਾ ਕੌਰ। ਤੇ ਉਹ ਇਸ ਪ੍ਰਭਾਵ ਤੋਂ ਸਤਾਰਾਂ ਸੌ ਸਤਾਨਵੇਂ ਵਿੱਚ ਮੁਕਤ ਹੋਈ ਮੁਕਤ ਹੋਇਆ। ਕਿੰਨੀਆਂ ਮਿਸਲਾਂ ਸੀ? ਬਾਰਾਂ, ਕਿਸੇ ਚਾਰ ਮਿਸਲਾਂ ਨਾਲ। ਮਹਾਰਾਜਾ ਰਣਜੀਤ ਸਿੰਘ ਦਾ ਸ਼ੁਕਰਚੱਕੀਆ ਮਿਸਲ ਨਾਲ ਸੰਬੰਧ ਸੀ। ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਦੇ ਉਭਾਰ ਸਮੇਂ ਕਿਹੜੀ ਪਹਾੜੀ ਰਿਆਸਤ ਬਹੁਤ ਪ੍ਰਸਿੱਧ ਸੀ? ਕਾਂਗੜਾ। ਤੇ ਉੱਥੋਂ ਦਾ ਸ਼ਾਸਕ ਸੀ ਸੰਸਾਰ ਚੰਦ ਕਟੋਚ। ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਦੇ ਉਭਾਰ ਸਮੇਂ ਗੋਰਖਿਆਂ ਦਾ ਪ੍ਰਸਿੱਧ ਨੇਤਾ ਕੌਣ ਸੀ? ਭੀਮ ਸੈਨ ਥਾਪਾ। ਜਾਰਜ ਥਾਮਸ ਕੌਣ ਸੀ? ਇੱਕ ਦਲੇਰ ਅੰਗਰੇਜ਼ ਸੀ ਤੇ ਉਸਨੇ ਪੰਜਾਬ ਦੇ ਦੱਖਣ ਪੂਰਬ ਵਿੱਚ ਹਾਂਸੀ ਵਿਖੇ ਇੱਕ ਸੁਤੰਤਰ ਰਾਜ ਦੀ ਸਥਾਪਨਾ ਕਰ ਲਈ ਸੀ ਤੇ ਇੱਥੇ ਜਾਰਜਗੜ੍ਹ ਨਾਂ ਦੇ ਇੱਕ ਕਿਲ੍ਹੇ ਦੀ ਉਸਾਰੀ ਵੀ ਕਰਵਾਈ। ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਜਿੱਤ ਲਾਹੌਰ ਦੀ ਸੀ। ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਲਾਹੌਰ 'ਤੇ ਜਿੱਤ ਪ੍ਰਾਪਤ ਕੀਤੀ। ਲਾਹੌਰ ਹੋ ਗਿਆ ਸੱਸ ਸਦਾ ਕੌਰ ਦੀ ਮਦਦ ਨਾਲ। ਉਸ ਸਮੇਂ ਤੇ ਭੰਗੀ ਸਰਦਾਰਾਂ ਦਾ ਸ਼ਾਸਨ ਸੀ। ਲਾਹੌਰ ਜਿੱਤ ਦੇ ਕਾਰਨ ਲਾਹੌਰ ਦੇ ਭੰਗੀ ਸਰਦਾਰ ਆਪਣੇ ਅੱਤਿਆਚਾਰਾਂ ਕਾਰਨ ਪਰਜਾ ਵਿੱਚ ਬਹੁਤ ਬਦਨਾਮ ਸਨ। ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸਦਾ ਕੌਰ ਨੇ ਉਸ ਨੂੰ ਲੋੜੀਂਦੀ ਸਹਾਇਤਾ ਦਿੱਤੀ। ਲਾਹੌਰ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਲਈ ਕਿਵੇਂ ਮਹੱਤਵਪੂਰਨ ਸਿੱਧ ਹੋਈ? ਇਸ ਜਿੱਤ ਕਾਰਨ ਮਹਾਰਾਜਾ ਰਣਜੀਤ ਸਿੰਘ ਨੂੰ ਪੰਜਾਬ ਦਾ ਸਵਾਮੀ ਸਮਝਿਆ ਜਾਣ ਲੱਗਿਆ। ਇਸ ਜਿੱਤ ਕਾਰਨ ਲਾਹੌਰ ਦੇ ਲੋਕਾਂ ਨੂੰ ਭੰਗੀ ਸਰਦਾਰਾਂ ਦੇ ਅੱਤਿਆਚਾਰਾਂ ਤੋਂ ਛੁਟਕਾਰਾ ਮਿਲਿਆ। ਮਹਾਰਾਜਾ ਰਣਜੀਤ ਸਿੰਘ ਨੂੰ ਕਦੋਂ ਤੇ ਕਿੱਥੇ ਪੰਜਾਬ ਦਾ ਮਹਾਰਾਜਾ ਘੋਸ਼ਿਤ ਕੀਤਾ ਗਿਆ? ਮਹਾਰਾਜਾ ਰਣਜੀਤ ਸਿੰਘ ਨੂੰ ਬਾਰਾਂ ਅਪ੍ਰੈਲ ਅਠਾਰਾਂ ਸੌ ਇੱਕੀ ਈਸਵੀ ਵਿੱਚ ਲਾਹੌਰ ਵਿਖੇ ਮਹਾ ਪੰਜਾਬ ਦਾ ਮਹਾਰਾਜਾ ਘੋਸ਼ਿਤ ਕੀਤਾ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਨੂੰ ਕਦੋਂ ਤੇ ਕਿਸ ਤੋਂ ਜਿੱਤਿਆ ਸੀ? ਅਠਾਰਾਂ ਸੌ ਪੰਜ ਈਸਵੀ ਦੇ ਵਿੱਚ ਗੁਲਾਬ ਸਿੰਘ ਦੀ ਵਿਧਵਾ ਮਾਈ ਸੁੱਖਾ ਤੋਂ ਜਿੱਤਿਆ ਸੀ। ਅੰਮ੍ਰਿਤਸਰ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਲਈ ਕਿਵੇਂ ਮਹੱਤਵਪੂਰਨ ਸਿੱਧ ਹੋਈ? ਮਰਨ ਇਸ ਜਿੱਤ ਕਾਰਨ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਗਈ। ਇਸ ਜਿੱਤ ਕਾਰਨ ਮਹਾਰਾਜਾ ਰਣਜੀਤ ਸਿੰਘ ਦੇ ਆਰਥਿਕ ਸਾਧਨਾਂ ਵਿੱਚ ਬਹੁਤ ਵਾਧਾ ਹੋਇਆ। ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਦੇ ਉਭਾਰ ਵਿੱਚ ਕਿਹੜੇ ਤਿੰਨ ਵਿਅਕਤੀਆਂ ਦਾ ਯੋਗਦਾਨ ਸੀ? ਜੋਧਾ ਸਿੰਘ ਰਾਮਗੜ੍ਹੀਆ, ਫਤਿਹ ਸਿੰਘ ਆਹਲੂਵਾਲੀਆ, ਸਦਾ ਕੌਰ। ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਨੂੰ ਕਦੋਂ ਜਿੱਤਿਆ? ਅੰਮ੍ਰਿਤਸਰ ਨੂੰ ਅਠਾਰਾਂ ਸੌ ਪੰਜ ਈਸਵੀ ਵਿੱਚ ਗੁਲਾਬ ਗੁਲਾਬ ਸਿੰਘ ਦੀ ਵਿਧਵਾ ਮਾਈ ਸੁੱਖਾ ਤੋਂ। ਅੰਮ੍ਰਿਤਸਰ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਲਈ ਕਿਵੇਂ ਮਹੱਤਵਪੂਰਨ ਸਿੱਧ ਹੁੰਦੀ ਹੈ? ਇਸ ਜਿੱਤ ਕਾਰਨ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਗਈ ਤੇ ਆਰਥਿਕ ਸਾਧਨਾਂ ਵਿੱਚ ਵਾਧਾ ਹੋਇਆ।
ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਦੇ ਉਭਾਰ ਵਿੱਚ ਕਿਹੜੇ ਤਿੰਨ ਵਿਅਕਤੀਆਂ ਦਾ ਵਿਸ਼ੇਸ਼ ਯੋਗਦਾਨ ਸੀ? ਜੋਧਾ ਸਿੰਘ ਜੋਧ ਸਿੰਘ ਰਾਮਗੜ੍ਹੀਆ, ਫਤਿਹ ਸਿੰਘ ਆਹਲੂਵਾਲੀਆ, ਸਦਾ ਕੌਰ। ਸਤਲੁਜ ਦੇ ਇਸ ਪਾਰ ਅਤੇ ਸਤਲੁਜ ਦੇ ਉਸ ਪਾਰ ਤੋਂ ਕੀ ਭਾਵ ਹੈ? ਸਤਲੁਜ ਦੇ ਇਸ ਪਾਰ ਤੋਂ ਭਾਵ ਹੈ ਸਤਲੁਜ ਨਦੀ ਦੇ ਪੂਰਬੀ ਭਾਗ ਜਾਂ ਮਾਲਵਾ ਪ੍ਰਦੇਸ਼, ਪੂਰਬੀ ਭਾਗ ਜਾਂ ਮਾਲਵਾ ਪ੍ਰਦੇਸ਼। ਤੇ ਉਸ ਪਾਰ ਤੋਂ ਭਾਵ ਹੈ ਸਤਲੁਜ ਨਦੀ ਦੇ ਪੱਛਮੀ ਭਾਗ ਜਾਂ ਵਿਸਤ ਜਲੰਧਰ ਦੁਆਬ, ਮਾਝਾ, ਬਾਰੀ, ਰਚਨਾ, ਚੱਜ, ਸਿੰਧ ਸਾਗਰ ਦੁਆਬ ਤੋਂ। ਮਾਲਵਾ 'ਤੇ ਕਿੰਨੀ ਵਾਰ ਹਮਲੇ ਕੀਤੇ? ਤਿੰਨ ਵਾਰ, ਅਠਾਰਾਂ ਸੌ ਛੇ, ਸੱਤ ਤੇ ਅੱਠ ਦੇ ਵਿੱਚ। ਮਾਲਵਾ ਵਿੱਚ ਸਥਿਤ ਕਿਸੇ ਚਾਰ ਪ੍ਰਦੇਸ਼ਾਂ ਦਾ ਨਾਂ? ਪਟਿਆਲਾ, ਨਾਭਾ, ਜੀਂਦ, ਕੈਥਲ। ਸਭ ਤੋਂ ਮਹੱਤਵਪੂਰਨ ਜਿੱਤ ਮਹਾਰਾਜਾ ਰਣਜੀਤ ਸਿੰਘ ਦੀਆਂ ਚਾਰ। ਲਾਹੌਰ ਪਹਿਲੀ ਜਿੱਤ ਸੀ, ਮੁਲਤਾਨ ਨੂੰ ਸੱਤ ਹਮਲੇ 'ਚ ਜਿੱਤਿਆ, ਕਸ਼ਮੀਰ ਨੂੰ ਤਿੰਨ 'ਚ, ਪਿਸ਼ਾਵਰ। ਅੱਗੇ ਇਹਨਾਂ ਦੀ ਈਸਵੀਆਂ ਲਿਖੇ ਹੋਈਆਂ ਨੇ। ਕਸੂਰ ਵਗੈਰਾ ਇਹਨਾਂ ਨੂੰ ਪੜ੍ਹ ਲੈਣਾ ਕੋਈ ਇੰਨਾ, ਵੈਸੇ ਜਸਟ ਇੱਕ ਵਾਰ ਰੀਡਿੰਗ ਕਰ ਲੈਣੀ ਇਹਨਾਂ ਸਾਰੇ ਕੁਐਸਚਨਾਂ 'ਤੇ। ਅਟਕ ਨੂੰ ਇੱਕ ਲੱਖ ਰੁਪਏ ਦੇ ਬਦਲੇ ਵਿੱਚ ਜਿੱਤਿਆ। ਹੈਦਰੋ ਜਾਂ ਹਜਰੋ ਦੀ ਲੜਾਈ ਛੱਜ ਦੀ ਛੱਛ। ਮੁਲਤਾਨ ਨੂੰ ਸੱਤ ਮੁਹਿੰਮਾਂ ਵਿੱਚ ਜਿੱਤਿਆ। ਮੁਜ਼ੱਫਰ ਖਾਨ ਸੀ ਉੱਥੋਂ ਦਾ ਸ਼ਾਸਨ। ਪਹਿਲੀ ਵਾਰੀ ਅਠਾਰਾਂ ਸੌ ਦੋ 'ਚ, ਫਿਰ ਹਮਲਾ ਕੀਤਾ ਸੀ ਅਠਾਰਾਂ ਸੌ ਅਠਾਰਾਂ 'ਚ, ਜਿੱਤ ਹਾਸਲ ਕਰ ਲਈ। ਮਿਸਰ ਦੀਵਾਨ ਚੰਦ ਜਿੱਤ ਦਾ ਸਿਹਰਾ। ਅੱਗੇ ਇਹਨਾਂ ਨੂੰ ਪੜ੍ਹ ਲੈਣਾ, ਜਸਟ ਇੱਕ ਵਾਰ ਸਾਰਿਆਂ ਨੂੰ ਰੀਡਿੰਗ ਕਰ ਲੈਣਾ। ਕਸ਼ਮੀਰ 'ਤੇ ਪਹਿਲੀ ਵਾਰ ਹਮਲਾ ਕਦੋਂ ਕੀਤਾ, ਹਨਾ? ਹਜਰੂ ਜਾਂ ਹੈਦਰੋ, ਇਹ ਸਾਰੀ ਲੜਾਈਆਂ ਅਟਕ ਵਾਲੀਆਂ ਇੰਪੋਰਟੈਂਟ ਵੀ ਨੇ, ਇੱਕ ਵਾਰ ਜ਼ਰੂਰ। ਕਾਂਗੜਾ ਨੂੰ ਸੰਸਾਰ ਚੰਦ ਕਟੋਚ ਸੀ ਉਸ ਸਮੇਂ ਦਾ, ਅਠਾਰਾਂ ਸੌ ਨੌ 'ਚ ਜਿੱਤਿਆ। ਕਸੂਰ ਅਠਾਰਾਂ ਸੌ ਸੱਤ 'ਚ, ਸ਼ਾਸਕ ਸੀ ਨਿਜ਼ਾਮਉਦੀਨ। ਕਸ਼ਮੀਰ 'ਤੇ ਦੂਜੀ ਵਾਰ ਹਮਲਾ ਅਠਾਰਾਂ ਸੌ ਚੌਦਾਂ ਜਿੱਤਿਆ ਅਠਾਰਾਂ ਸੌ ਉੱਨੀ ਦੇ ਵਿੱਚ। ਮਹਾਰਾਜੇ ਨੇ ਉਸ ਨੂੰ ਫਤਿਹ ਨੁਸਰਤ ਦਾ ਖਿਤਾਬ ਦਿੱਤਾ ਸੀ ਕਸ਼ਮੀਰ ਨੂੰ ਜਿੱਤਣ ਤੋਂ ਬਾਅਦ। ਚਾਰ ਨਾਜ਼ਿਮ ਮੋਤੀ ਰਾਮ, ਹਰੀ ਸਿੰਘ ਨਲਵਾ, ਗੁਰਮੁਖ ਸਿੰਘ ਤੇ ਸ਼ਹਿਜ਼ਾਦਾ ਸ਼ੇਰ ਸਿੰਘ। ਪਿਸ਼ਾਵਰ 'ਤੇ ਪਹਿਲੀ ਵਾਰ ਹਮਲਾ ਅਠਾਰਾਂ ਸੌ ਅਠਾਰਾਂ ਵਿੱਚ। ਪਿਸ਼ਾਵਰ ਦੇ ਸ਼ਾਸਨ ਦੋ ਭਰਾ ਯਾਰ ਮੁਹੰਮਦ ਖਾਨ ਤੇ ਦੋਸਤ ਮੁਹੰਮਦ ਖਾਨ ਚਲਾ ਰਹੇ ਸੀ। ਟਿੱਬਾ ਟਹਿਰੀ ਦੀ ਲੜਾਈ ਚੌਦਾਂ ਮਾਰਚ ਅਠਾਰਾਂ ਸੌ ਤੇਈ ਈਸਵੀ ਨੂੰ, ਤੇ ਇਹ ਲੜਾਈ ਰਣਜੀਤ ਸਿੰਘ ਅਤੇ ਆਜ਼ਿਮ ਖਾਨ ਦੇ ਵਿਚਾਲੇ ਲੜੀ ਗਈ। ਅਕਾਲੀ ਫੂਲਾ ਸਿੰਘ ਰਣਜੀਤ ਸਿੰਘ ਦਾ ਪ੍ਰਸਿੱਧ ਜਰਨੈਲ ਸੀ ਤੇ ਉਹ ਕਦੋਂ ਤੇ ਕਿਸ ਲੜਾਈ ਵਿੱਚ ਲੜਦਾ ਹੋਇਆ ਸ਼ਹੀਦ ਹੋ ਗਿਆ? ਅਠਾਰਾਂ ਸੌ ਤੇਈ ਈਸਵੀ ਵਿੱਚ ਨੌਸ਼ਹਿਰਾ ਲੜਾਈ ਵਿੱਚ ਅਫਗਾਨਾਂ ਨਾਲ ਲੜ ਅਫਗਾਨਾਂ ਨਾਲ ਲੜਦਾ ਹੋਇਆ।
ਪਿਸ਼ਾਵਰ ਨੂੰ ਅਠਾਰਾਂ ਸੌ ਤੇਈ 'ਚ ਚੌਂਤੀ 'ਚ ਸ਼ਾਮਲ ਕੀਤਾ ਗਿਆ। ਜਮਰੌਦ ਲੜਾਈ ਅਠਾਰਾਂ ਸੌ ਸੈਂਤੀ ਵਿੱਚ ਸਿੱਖਾਂ ਤੇ ਅਫਗਾਨਾਂ ਵਿਚਾਲੇ ਲੜੀ ਗਈ। ਪ੍ਰਸਿੱਧ ਸੈਨਾਪਤੀ ਹਰੀ ਸਿੰਘ ਨਲਵਾ। ਹਰੀ ਸਿੰਘ ਨਲਵਾ ਕੌਣ ਸੀ? ਹਰੀ ਸਿੰਘ ਨਲਵਾ ਰਣਜੀਤ ਸਿੰਘ ਦਾ ਪ੍ਰਸਿੱਧ ਸੈਨਾਪਤੀ ਸੀ ਤੇ ਰਣਜੀਤ ਸਿੰਘ ਦੇ ਵਿਸਥਾਰ ਵਿੱਚ ਯੋਗਦਾਨ ਪਾਇਆ ਨੇ। ਤੇ ਉਹਨਾਂ ਮਿਸਲਾਂ ਨਾਂ ਜਿਨ੍ਹਾਂ ਦੇ ਨਾਲ ਮਿੱਤਰਤਾਪੂਰਨ ਸੰਬੰਧ ਸੀ ਰਣਜੀਤ ਸਿੰਘ ਦੇ: ਰਾਮਗੜ੍ਹੀਆ ਮਿਸਲ, ਲਾਲੋਵਾਲੀਆ ਮਿਸਲ, ਕਨ੍ਹਈਆ ਮਿਸਲ। ਗੁਰਮਤਿ ਦਾ ਅੰਤ ਅਠਾਰਾਂ ਸੌ ਪੰਜ ਈਸਵੀ ਰਣਜੀਤ ਸਿੰਘ ਦੁਆਰਾ ਕੀਤਾ ਗਿਆ ਤੇ ਕੇਂਦਰੀ ਸੰਸਥਾ ਸੀ। ਰਣਜੀਤ ਸਿੰਘ ਦੀ ਮੌਤ ਕਦੋਂ ਤੇ ਕਿੱਥੇ ਹੋਈ ਹੈ? ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ। ਉੱਤਰਾਧਿਕਾਰੀ ਖੜਕ ਸਿੰਘ। ਰਣਜੀਤ ਸਿੰਘ ਦਾ ਸ਼ਾਸਨ ਪ੍ਰਬੰਧ ਆਪਣੇ ਆਪ ਨੂੰ ਤੇ ਆਪਣੀ ਸਰਕਾਰ ਨੂੰ ਕੀ ਕਹਿੰਦਾ ਸੀ? ਆਪਣੇ ਆਪ ਨੂੰ ਸਿੱਖ ਪੰਥ ਦਾ ਕੂਕਰ ਤੇ ਆਪਣੀ ਸਰਕਾਰ ਨੂੰ ਸਰਕਾਰੇ ਖਾਲਸਾ। ਰਣਜੀਤ ਸਿੰਘ ਦੇ ਸਮੇਂ ਕੇਂਦਰੀ ਸ਼ਾਸਨ ਪ੍ਰਬੰਧ ਦਾ ਧੁਰਾ ਕੌਣ ਸੀ? ਮਹਾਰਾਜਾ ਆਪ ਸੀ। ਰਣਜੀਤ ਸਿੰਘ ਨੇ ਕੋਈ ਦੋ ਸ਼ਕਤੀਆਂ ਰਾਜ ਦੀਆਂ ਅੰਦਰੂਨੀ ਤੇ ਬਾਹਰੀ ਨੀਤੀਆਂ ਤਿਆਰ ਕਰਨਾ ਸੀ। ਰਾਜ ਦੇ ਸਾਰੇ ਉੱਚ ਅਹੁਦਿਆਂ 'ਤੇ ਨਿਯੁਕਤੀ ਮਹਾਰਾਜਾ ਆਪ ਕਰਦਾ ਸੀ। ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ। ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ ਤੇ ਵਿਦੇਸ਼ ਮੰਤਰੀ ਫਕੀਰ ਅਜ਼ੀਜ਼ੁদ্দিਨ ਸੀ। ਧਿਆਨ ਸਿੰਘ ਡੋਗਰਾ ਕੌਣ ਸੀ? ਧਿਆਨ ਸਿੰਘ ਡੋਗਰਾ ਰਣਜੀਤ ਸਿੰਘ ਦਾ ਪ੍ਰਧਾਨ ਮੰਤਰੀ ਸੀ ਇਹ, ਤੇ ਇਸ ਦਾ ਪ੍ਰਮੁੱਖ ਕੰਮ ਰਾਜ ਦੇ ਸਾਰੇ ਰਾਜਨੀਤਿਕ ਮਾਮਲਿਆਂ ਬਾਰੇ ਸਲਾਹ ਮਹਾਰਾਜਾ ਨੂੰ ਸਲਾਹ ਦੇਣਾ ਸੀ। ਵਿਦੇਸ਼ ਮੰਤਰੀ ਮੁੱਖ ਕੰਮ, ਹਾਂਜੀ, ਫਕੀਰ ਅਜ਼ੀਜ਼ੁদ্দিਨ ਰਣਜੀਤ ਸਿੰਘ ਦਾ ਵਿਦੇਸ਼ ਮੰਤਰੀ ਸੀ। ਇਸ ਦਾ ਮੁੱਖ ਕੰਮ ਮਹਾਰਾਜਾ ਨੂੰ ਦੂਜੀਆਂ ਸ਼ਕਤੀਆਂ ਨਾਲ ਯੁੱਧ ਅਤੇ ਸੰਧੀ ਸੰਬੰਧੀ ਸਲਾਹ ਦੇਣਾ ਸੀ। ਵਿੱਤ ਮੰਤਰੀ ਦੀਵਾਨ ਭਵਾਨੀ ਦਾਸ, ਦੀਵਾਨ ਗੰਗਾਨਾਥ। ਮੁੱਖ ਕੰਮ ਰਾਜ ਦੀ ਆਮਦਨ ਤੇ ਖਰਚੇ ਦਾ ਹਿਸਾਬ ਕਿਤਾਬ ਰੱਖਣਾ। ਵਿੱਤ ਮੰਤਰੀ ਭਵਾਨੀ ਦਾਸ, ਦੀਵਾਨ ਗੰਗਾ ਰਾਮ ਤੇ ਦੀਨਾਨਾਥ। ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ, ਵਿੱਤ ਮੰਤਰੀ ਦੀਵਾਨ ਭਵਾਨੀ ਦਾਸ। ਹਰੀ ਸਿੰਘ ਨਲਵਾ, ਫਕੀਰ ਅਜ਼ੀਜ਼ੁদ্দিਨ ਕੌਣ ਸੀ? ਹਰੀ ਸਿੰਘ ਨਲਵਾ ਰਣਜੀਤ ਸਿੰਘ ਦਾ ਪ੍ਰਸਿੱਧ ਸੈਨਾਪਤੀ ਸੀ ਤੇ ਫਕੀਰ ਅਜ਼ੀਜ਼ੁদ্দিਨ ਰਣਜੀਤ ਸਿੰਘ ਦਾ ਵਿਦੇਸ਼ ਮੰਤਰੀ ਸੀ। ਰਣਜੀਤ ਸਿੰਘ ਦੇ ਸਮੇਂ ਡਿਊਟੀ ਵਾਲੇ ਦੇ ਅਹੁਦੇ 'ਤੇ ਕੌਣ ਨਿਯੁਕਤ ਸੀ? ਸਰਦਾਰ ਜਮਾਂਦਾਰ ਖੁਸ਼ਹਾਲ ਸਿੰਘ। ਤੇ ਪ੍ਰਮੁੱਖ ਕੰਮ ਸ਼ਾਹੀ ਰਾਜ ਘਰਾਣੇ ਤੇ ਰਾਜ ਦਰਬਾਰ ਦੀ ਦੇਖਭਾਲ ਕਰਨਾ ਸੀ। ਦਫ਼ਤਰ ਕਿਹੜੇ ਕਿਹੜੇ ਸੀ ਅੱਗੇ? ਚਾਰ ਸੂਬੇ ਜਾਂ ਚਾਰ ਪ੍ਰਾਂਤ: ਸੂਬਾ ਲਾਹੌਰ, ਸੂਬਾ ਮੁਲਤਾਨ, ਸੂਬਾ ਕਸ਼ਮੀਰ, ਸੂਬਾ ਪਿਸ਼ਾਵਰ, ਚਾਰ ਪ੍ਰਾਂਤ ਸੀ। ਨਾਜ਼ਿਮ ਕਹਿੰਦੇ ਸੀ। ਅੱਗੇ ਹੈਗਾ ਨਾਜ਼ਿਮਾਂ ਦੇ ਦੋ ਕੰਮ: ਪ੍ਰਾਂਤ ਵਿੱਚ ਸ਼ਾਂਤੀ ਬਣਾ ਕੇ ਰੱਖਣਾ, ਲਗਾਨ ਇਕੱਠਾ ਕਰਨਾ, ਕਰਮਚਾਰੀਆਂ ਦੀ ਹੈਲਪ ਕਰਨੀ। ਅਤੇ ਪ੍ਰਾਂਤਾਂ ਨੂੰ ਅੱਗੇ ਪਰਗਨਿਆਂ ਵਿੱਚ ਵੰਡਿਆ ਗਿਆ ਸੀ ਅਤੇ ਪ੍ਰਮੁੱਖ ਅਧਿਕਾਰੀ ਹੁੰਦਾ ਸੀ ਇਹਦਾ ਕਾਰਦਾਰ। ਕਾਰਦਾਰ ਦੇ ਕੰਮ ਖਜ਼ਾਨੇ ਵਿੱਚ ਭੂਮੀ ਦਾ ਲਗਾਨ ਇਕੱਠਾ ਕਰਕੇ ਕੇਂਦਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣਾ, ਦੀਵਾਨੀ ਅਤੇ ਫੌਜਦਾਰੀ।
ਅੱਗੇ ਕੁਐਸਚਨ ਵੀ ਰੀਡ ਆਊਟ ਕਰ ਲੈਣਾ ਇੱਕ ਵਾਰ। ਪ੍ਰਸ਼ਾਸਨ ਦੀ ਸਭ ਤੋਂ ਛੋਟੀ ਇਕਾਈ ਸੀ ਮੌਜਾ, ਪਿੰਡ, ਤੇ ਪਿੰਡ ਦਾ ਪ੍ਰਬੰਧ ਪੰਚਾਇਤ ਦੇ ਹੱਥਾਂ ਵਿੱਚ ਹੁੰਦਾ ਸੀ। ਲਾਹੌਰ ਸ਼ਹਿਰ ਦਾ ਪ੍ਰਬੰਧ ਕੋਤਵਾਲ ਕਰਦਾ ਸੀ ਤੇ ਇਸ ਅਹੁਦੇ 'ਤੇ ਸੀ ਇਮਾਮ ਬਖਸ਼। ਲਾਹੌਰ ਦਾ ਸ਼ਾਸਨ ਪ੍ਰਬੰਧ ਕਿਹਦੇ ਅਧੀਨ ਸੀ? ਕੋਤਵਾਲ ਦੇ ਅਧੀਨ। ਕੰਮ ਸੀ ਮਹਾਰਾਜ ਦੇ ਹੁਕਮਾਂ ਨੂੰ ਲਾਗੂ ਕਰਵਾਉਣਾ, ਸ਼ਹਿਰ ਵਿੱਚ ਕਾਨੂੰਨ ਤੇ ਸ਼ਾਂਤੀ ਵਿਵਸਥਾ ਬਣਾ ਕੇ ਰੱਖਣਾ। ਲਾਹੌਰ ਸ਼ਹਿਰ ਦਾ ਪ੍ਰਬੰਧ ਚਲਾਉਣ ਵਾਲੇ ਅਧਿਕਾਰੀ ਸੀ ਕੋਤਵਾਲ ਤੇ ਮੁਹੱਲੇਦਾਰ। ਬਟਾਈ ਪ੍ਰਣਾਲੀ ਅਠਾਰਾਂ ਸੌ ਤੇਈ ਈਸਵੀ ਦੇ ਵਿੱਚ, ਇਸ ਪ੍ਰਣਾਲੀ ਅਨੁਸਾਰ ਲਗਾਨ ਫਸਲ ਕੱਟਣ ਤੋਂ ਬਾਅਦ ਨਿਸ਼ਚਿਤ ਹੁੰਦਾ ਸੀ। ਇਹਨੂੰ ਸਾਰਿਆਂ ਨੂੰ ਇੱਕ ਵਾਰ ਰੀਡ ਕਰ ਲੈਣਾ।